ਕਾਉਂਟਰ ਮੁਕਾਬਲਾ ਆਇਆ ਕੀ ਮਾਮਲਾ ਆਇਆ ਸਾਰਾ ਸਾਡੇ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਫਿਰੋਜ਼ਪੁਰ ਦੇ ਇਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਹੀ ਸਾਡੀ ਸੀਆਈ ਦੀ ਟੀਮ ਜਿਹੜੀ ਕਿ ਸਾਡੇ ਐਸਪੀਡੀ ਸਾਹਿਬ ਅਜੇ ਰਾਜ ਡੀਐਸਪੀਡੀ ਰਜਿੰਦਰ ਮਨਾਲਸ ਤੇ ਇੰਸਪੈਕਟਰ ਰਮਨਦੀਪ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਤੰਕੀ ਲਖਵੀਰ ਸਿੰਘ ਲੰਡਾ ਜਿਹੜਾ ਕਿ ਫਿਲਹਾਲ ਵਿਦੇਸ਼ ਦੇ ਵਿੱਚ ਹੈ ਤੇ ਉਹਦੇ ਸਾਥੀ जैसल ਚੰਬਲ ਦੇ ਸੱਤਨ ਸ਼ਹਿਰਾ ਇਹਨਾਂ ਦੇ ਕੁਝ ਦੋ ਗੁਰਗੇ ਨੇ ਜਿਹੜੇ ਕਿ ਤਰਨਤਾਰਨ ਦੇ ਵਿੱਚ ਕੋਈ ਵਾਰਦਾਤ ਨੂੰ ਅਣਜਾਣ ਦੇ ਨੂੰ ਫਿਰ ਰਹੇ ਆ ਜਦੋਂ ਕਿ ਟੀਮ ਨੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਨਾਕਾਬੰਦੀ ਕੀਤੀ ਤੇ ਉਹ ਪੁਲਿਸ ਨੂੰ ਵੇਖ ਕੇ ਉਹਨਾਂ ਨੇ ਜਿਹੜੀ ਆਪਣੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਬਟ ਉਹ ਖੇਤਾ 'ਚ ਲਿਗ ਪਈ ਤੇ ਉਸ ਤੋਂ ਉਤਰ ਕੇ ਜਦੋਂ ਭੱਜਣ ਲੱਗੇ ਤੇ ਪੁਲਿਸ ਵੱਲੋਂ ਨੇ ਦੋ ਰਾਉਂਡ ਫਾਇਰ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਜਿਹੜੀ ਕਿ ਰੋਬਨ ਪ੍ਰੀਤ ਜਿਹੜਾ ਕਿ ਉਸ ਮੁਰਾਦਪੁਰੇ ਦਾ ਤਰਨਤਨ ਦਾ ਰਹਿਣ ਵਾਲਿਆ ਉਹਦੀ ਲੱਤ ਹੱਥ ਦੇ ਵਿੱਚ ਗੋਲੀ ਵੱਜੀ ਹੈ ਤੇ ਦੂਜਾ ਜਿਹੜਾ ਹਰਪ੍ਰੀਤ ਹੈਪੀ ਹੈ ਜਿਹੜਾ ਕਿ ਉਸਮਾ ਪਿੰਡ ਦਾ ਰਹਿਣ ਵਾਲਾ ਹੈ ਇਹਨਾਂ ਦੋਵਾਂ ਨੂੰ ਕਾਬੂ ਕੀਤਾ ਇਹਨਾਂ ਦੀ ਜਦੋਂ ਸਰਚ ਕੀਤੀ ਗਈ ਗੱਡੀ ਦੇ ਵਿੱਚ ਦੋ ਗ੍ਰੇਨੇਡ ਜਿਹੜੇ ਹਨ ਉਹ ਬਰਾਮਦ ਕੀਤੇ ਗਏ ਹਨ ਤੇ ਇੱਕ ਪਿਸਤਲ 3 ਬੋਰ ਦਾ ਤੇ ਸਮੇਤ ਵੀ ਜਿੰਦਾ ਰੋਂਦ ਬਰਾਮਦ ਕੀਤੀ ਗਈ ਇਹਨਾਂ ਦੀ ਬਰਾਮਦਗੀ ਹੋਈ ਹੈ ਇਨਾਂ ਦੀ ਫਿਰ ਫਰਦਰ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਅਤੰਕੀ ਲੰਡਾ ਤੇ ਜਿਹੜਾ ਜੱਸਲ ਹੈ ਉਹਦੇ ਕਹਿਣ ਤੇ ਕਾਫੀ ਚਿਰ ਤੋਂ ਵਾਰਦਤਮੰਜਾਮ ਦੇ ਰਹੇ ਆ ਤੇ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਦੇ ਦੋ ਹੋਰ ਸਾਥੀ ਜਿਹਦਾ ਜਿਹਨਾਂ ਦਾ ਨਾਮ ਹੈਗਾ ਜਗਦੀਪ ਜੱਗਾ ਤੇ ਨਵਜੋਤ ਜਿਹੜੇ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਆ ਉਹਨਾਂ ਨੂੰ ਸਾਡੀ ਸੀਆਰਟੀੀਮ ਨੇ ਉੱਥੋਂ ਜਾ ਕੇ ਦੋਵਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਕੋਲੋਂ ਵੀ ਇੱਕ ਪਿਸਤਲ ਬਰਾਮਦ ਹੋਈ ਹੈ ਤੇ ਦੱਸਣ ਉਹ ਦੱਸਣਯੋਗ ਗੱਲ ਇਹ ਹੈ ਕਿ ਜਿਹੜੇ ਇਹ ਦੋ ਬੰਦੇ ਆ ਇਹਨਾਂ ਨੇ ਰੋਬਨਪ੍ਰੀਤ ਨਾਲ ਰਲ ਕੇ ਗੁਰਦਾਸਪੁਰ ਹੀਰਪਿੰਡ ਦੇ ਵਿੱਚ ਜਦੋਂ ਐਕਸਟਰਸ਼ਨ ਦੀ ਕੋਈ ਡਿਮਾਂਡ ਕੀਤੀ ਸੀਗੀ ਜਦੋਂ ਐਕਸਟਰਸ਼ਨ ਨਹੀਂ ਦਿੱਤਾ ਤੇ ਉੱਥੇ ਉਹਨਾਂ ਦੇ ਗੇਟ ਤੇ ਦੋ ਬਾਰੀ ਫਾਇਰਿੰਗ ਦਾ ਅੰਜਾਮ ਦਿੱਤਾ ਸੀਗਾ ਜਿਹੜੀ ਕਿ ਉੱਥੇ ਐਫਆਈਆਰ ਵੀ ਰਜਿਸਟਰਡ ਹੈ ਦੇ ਸਾਡਾ ਇਸ ਤੋਂ ਉਹ ਕੇਸ ਵੀ ਟਰੇਸ ਹੋ ਗਿਆ ਸਰ ਕੋਈ ਬੰਗਨੇਡ ਦਾ ਸਰ ਕੀ ਹੋਣਾ ਮਿਲ ਕਰਨ ਦਾ ਸ਼ਾਦੀ ਕਿਧਰੋਂ ਲੈ ਕੇ ਆ ਰਹੇ ਸੀ ਸਰ ਤੇ ਕਿਧਰ ਖੜਨੇ ਸੀ ਇਹਦਾ ਤਾਂ ਮਨਸੂਬਾ ਹੁਣ ਜਾਂਚ ਦਾ ਵਿਸ਼ਾ ਹੈ ਗ੍ਰੇਨੇਡ ਨਾਲ ਇਹਨਾਂ ਨੇ ਕੋਈ ਕਿਸ ਕਿਸ ਗਤੀਵਿਧੀ ਨੂੰ ਜਾਣ ਦੇਣਾ ਸੀਗਾ ਕੀ ਟਾਰਗੇਟ ਸੀਗਾ ਉਹ ਹੁਣ ਆਪਾਂ ਜਿਹੜੀ ਤਫਤੀਸ਼ ਕਰਦੀਆਂ ਉਹਦੇ ਦੌਰਾਨ ਢੂੰਗਾਈ ਨਾਲੀ ਨੂੰ ਪਵਾਚਾਂਗੇ ਕੋਈ ਪਰਚੇ ਪਰਚੇ ਨਾਲ ਹੈਗੇ ਆ ਮਤਲਬ ਮਗਰ ਬੈਕ ਮਾਮਲੇ ਦਰਜ ਹੈਗੇ ਕੋਈ ਸਰ ਇਹਨਾਂ ਦੇ ਦੇਖੋ ਜੀ ਉਹ ਹੁਣ ਤੁਹਾਡੇ ਸਾਹਮਣੇ ਹੀ ਆ ਹੁਣੇ ਸਾਡੀ ਗ੍ਰਿਫਤਾਰੀ ਹੋਈ ਹੈ ਜਿਹੜੀ ਵੀ ਅੱਗੇ ਕੋਈ ਤਫਤੀਸ਼ ਦੇ ਵਿੱਚ ਗੱਲ ਆਏਗੀ ਇਹਨਾਂ ਦੇ ਜਿਹੜੇ ਹੋਰ ਸਾਥੀ ਹੈ ਉਹਨਾਂ ਨੂੰ ਵੀ ਟਰੇਸ ਕੀਤਾ ਜਾਏਗਾ ਤੇ ਜਦੋਂ ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਇਹ ਗਿਰੋਹ ਦੀ ਜਿਹੜੀ ਹੈ ਕਮਰ ਤੋੜਾਂਗੇ ਠੀਕ ਹੈ ਜੀ